ऐसा कौन होगा जिसने चित्तौड़ की rani padmani का नाम न सुना हो। 13वीं सदी के आखिरी हिस्से में चित्तौड़ पर रावल रतन सिंह का राज था।
ਇਹ ਕਿੰਨਾ ਔਖਾ ਹੋਇਆ ਬੈਠਾ ਆ ਤੁਹਾਡੀ।
ਸਤਿ ਸ੍ਰੀ ਅਕਾਲ ਦੋਸਤੋ, ਅੱਜ chittorgarh ਭਾਗ 4 ਦੇ ਵਿੱਚ ਤੁਹਾਡਾ ਸਵਾਗਤ ਆ। ਸਭ ਤੋਂ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਸ਼ੇਅਰ ਅਰਜ਼ ਆ। ਐ ਚਾਂਦ ਮੈਨੇ ਵੀ ਇੱਕ ਚਾਂਦ ਦੇਖਾ, ਐ ਚਾਂਦ ਮੈਨੇ ਵੀ ਇੱਕ ਚਾਂਦ ਦੇਖਾ, ਤੁਝ ਮੇ ਤੋ ਦਾਗ ਹੈ ਮੈਨੇ ਬੇਦਾਗ ਦੇਖਾ। ਕਹਿੰਦੇ ਆ ਵੀ ਇਹ ਗੱਲਾਂ ਹੈਗੀਆਂ 13ਵੀਂ ਸ਼ਤਾਬਦੀ ਦੀਆਂ। ਜਿੱਥੇ ਆਪਾਂ ਚੱਲ ਫਿਰ ਰਹੇ ਹਾਂ ਇਹ ਹੈਗਾ, ਪਹਿਲਾਂ ਇਹਦੀ ਕਹਾਣੀ ਤੁਹਾਨੂੰ ਸੁਣਾਉਂਦੇ ਹਾਂ, ਬੜੀ ਇੰਟਰਸਟਿੰਗ ਕਹਾਣੀ ਆ। ਅਤੇ ਆਪਾਂ ਚੱਲੇ ਹਾਂ ਜਲ ਮਹਿਲ ਵੱਲ, ਜਿੱਥੇ ਕਹਿ ਲਓ ਵੀ Summer Palace ਕਹਿ ਲਓ ਚਿਤੌੜਗੜ੍ਹ ਦਾ, ਜਿੱਥੇ ਰਾਣੀ ਪਦਮਣੀ ਦਾ ਮਹਿਲ ਸੀ, ਜਿੱਥੇ ਉਹ 4 ਮਹੀਨੇ ਰਹਿੰਦੀ ਹੁੰਦੀ ਸੀ। ਆਪਾਂ ਸਭ ਤੋਂ ਪਹਿਲਾਂ ਤਾਂ ਮਾਤਾ ਜੀ ਦੇ ਕਰੀਏ ਦਰਸ਼ਨ। ਇਹ ਕਾਲੀ ਮਾਤਾ ਜੀ ਦਾ ਮੰਦਿਰ ਆ। ਪਹਿਲਾਂ ਇੱਥੇ ਸੂਰਿਆ ਵੰਸ਼ ਦਾ ਮੰਦਿਰ ਹੁੰਦਾ ਸੀ, ਕਿਉਂਕਿ ਜਿਹੜੇ ਇਹ ਰਾਜੇ ਸੀ ਇਹ ਸੂਰਿਆ ਵੰਸ਼ ਨਾਲ ਸੰਬੰਧ ਰੱਖਦੇ ਸੀ। ਕਹਿੰਦੇ ਵੀ ਸੂਰਿਆ ਵੰਸ਼ ਆ ਜਿਹੜਾ, ਸੂਰਿਆ ਦੀ ਮੂਰਤੀ ਆ, ਉਹਦੇ ਪੈਰ ਨਹੀਂ ਹੁੰਦੇ ਸੀ, ਜਾਣੀ ਕਿ ਧਰਤੀ ਦੇ ਨਾਲ ਨਹੀਂ ਸੀ, ਉਹ ਮੈਗਨੈਟਿਕ ਪਾਵਰ ਨਾਲ, ਜਾਂ ਤਾਂ ਇੱਥੇ ਕੋਈ ਇੱਦਾਂ ਦੀ ਮੂਰਤੀ ਸੀ ਵੀ ਜਿਹੜੀ ਹਵਾ 'ਚ ਲਹਿਰਾਉਂਦੀ ਸੀ। ਫਿਰ ਇਹ 1317-18 ਸੰਨ ਦੇ ਵਿੱਚ ਇੱਥੇ ਮੰਦਿਰ ਬਦਲ ਕੇ ਕਾਲੀ ਮਾਤਾ ਦਾ ਕਰਤਾ। ਕਹਿੰਦੇ ਵੀ ਇੱਥੇ ਤੁਸੀਂ ਦਰਸ਼ਨ ਕਰਨੇ ਆ ਅਤੇ ਇੱਕ ਜਗ੍ਹਾ ਹੋਰ ਦਰਸ਼ਨ ਕਰਨੇ ਆ, ਜੇ ਉਹ ਦਰਸ਼ਨ ਕਰਦੇ ਹੋ ਤਾਂ ਤੁਹਾਡਾ ਕਹਿੰਦੇ ਵੀ ਦੋਨੇ ਟੂਰ ਆ, ਜਿਹੜਾ ਤੁਹਾਡਾ ਟੂਰ ਆ ਉਹ ਤਾਂ ਸਫਲ ਹੁੰਦਾ। ਇੱਥੇ ਦੇ ਕਹਿਣ ਦੇ ਮੁਤਾਬਕ ਇਹ ਕਾਲੀ ਮਾਤਾ ਜੀ ਦੀ ਮੂਰਤੀ ਆ। ਅਤੇ ਆਪਾਂ ਚੱਲਦੇ ਹਾਂ ਜਲ ਮਹਿਲ, ਪਦਮਣੀ ਦੇ ਜਲ ਮਹਿਲ ਵੱਲ। ਉਹਦੀ ਕਹਾਣੀ ਤੁਹਾਨੂੰ ਸੁਣਾਉਣਾ, ਬੜੀ ਇੰਟਰਸਟਿੰਗ ਕਹਾਣੀ ਆ। ਇਹ ਗੱਲਾਂ ਹੈਗੀਆਂ ਸੰਨ 1300, ਮਤਲਬ ਕਿ ਇਹ ਜਿਹੜਾ ਚਿਤੌੜ ਦਾ ਕਿਲ੍ਹਾ, ਮੈਂ ਦੁਬਾਰਾ ਰਿਪੀਟ ਕਰਦਾ, ਇਹ chittorgarh ਦਾ ਕਿਲ੍ਹਾ ਵਾ ਜਿਹੜਾ 700 ਏਕੜ ਦੇ ਵਿੱਚ ਫੈਲਿਆ ਹੋਇਆ ਅਤੇ ਇੱਕ ਪਹਾੜੀ ਦੇ ਚੋਟੀ ਦੇ ਉੱਤੇ ਇਹ ਕਿਲ੍ਹਾ, ਕਿਉਂਕਿ ਇਹ 700 ਏਕੜ ਚਾਹੇ ਫੈਲਿਆ ਹੋਇਆ, ਇਹਦੇ ਉੱਤੇ ਚੜ੍ਹਨਾ ਅਸੰਭਵ ਸੀ। ਅਤੇ ਅਲਾਉਦੀਨ ਖਿਲਜੀ ਦਿੱਲੀ ਦਾ ਇੱਕ ਰਾਜਾ ਸੀ, ਉਹ ਇਹਦੇ ਮੂਹਰੇ 6 ਮਹੀਨੇ ਆਪਣੀ ਸੈਨਾ, ਲੱਖਾਂ ਦੀ ਸੈਨਾ ਲੈ ਕੇ ਬੈਠਾ ਰਿਹਾ, ਪਰ ਉਹ ਕਿਲ੍ਹੇ ਦੇ ਵਿੱਚ ਵੜ ਨਹੀਂ ਸਕਿਆ। ਚਲੋ ਆਪਾਂ ਗੱਲ ਕਰਦੇ ਹਾਂ ਇਤਿਹਾਸ ਦੀ।
ਸਾਹਮਣੇ ਜਿਹੜਾ ਹੈਗਾ ਰਾਣੀ ਪਦਮਣੀ ਦਾ ਮਹਿਲ ਆ, ਆਪਾਂ ਗੱਡੀ ਪਾਰਕ ਕਰਕੇ ਉੱਥੇ ਚੱਲਦੇ ਹਾਂ। ਅਤੇ ਇਸ ਕਿਲ੍ਹੇ ਨੂੰ ਸੰਨ 500 ਤੋਂ ਲੈ ਕੇ ਸੰਨ 1597 ਤੱਕ ਦਾ ਇਹਦੇ 'ਤੇ ਜਿੰਨੇ ਰਾਜਿਆਂ ਨੇ ਰਾਜ ਕੀਤਾ ਉਹ ਉਹਨਾਂ ਦੀ ਡਿਟੇਲ ਹੈਗੀ ਆ, ਉਹ ਆਪਾਂ ਪੜ੍ਹ ਸਕਦੇ ਹਾਂ, ਗੂਗਲ ਤੋਂ ਵੀ ਪੜ੍ਹ ਸਕਦੇ ਹਾਂ। ਅਤੇ ਇਹਦੇ ਉੱਤੇ 13ਵੀਂ ਸ਼ਤਾਬਦੀ ਦੇ ਵਿੱਚ ਰਾਵਲ ਰਤਨ ਸਿੰਘ ਜੀ ਦਾ ਰਾਜ ਸੀਗਾ। raja rattan saingh ਜੀ ਦੀ ਜਿਹੜੀ ਪਤਨੀ ਸੀ ਉਹਦਾ ਨਾਂ ਸੀ ਪਦਮਣੀ। ਉਹ ਕਹਿੰਦੇ ਵੀ ਇੰਨੀ ਖੂਬਸੂਰਤ ਸੀਗੀ ਵੀ ਉਹਦੀ ਇੰਨੀ ਖੂਬਸੂਰਤੀ ਵਾਲੀ ਔਰਤ ਹਜੇ ਤੱਕ ਕੋਈ ਪੈਦਾ ਨਹੀਂ ਹੋਈ। ਕਹਿਣ ਦੀਆਂ ਗੱਲਾਂ ਨੇ, ਬਾਕੀ ਗੱਲ ਇਹ ਆ ਵੀ 13ਵੀਂ ਸ਼ਤਾਬਦੀ ਦੇ ਵਿੱਚ ਲੋਕ ਵੀ ਘੱਟ ਪੜ੍ਹੇ ਲਿਖੇ ਸੀ ਅਤੇ ਲੋਕਾਂ ਕੋਲੇ ਕਿਤਾਬਾਂ ਵੀ ਹੈ ਨਹੀਂ ਸੀ ਅਤੇ ਨਾ ਹੀ ਕੋਈ ਇਤਿਹਾਸਕਾਰ ਉਦੋਂ ਕਿਤੇ ਲਿਖ ਵੀ ਦਿੰਦਾ ਤਾਂ ਉਸ ਵਕਤ ਜੇ ਲਿਖ ਵੀ ਦਿੰਦਾ ਤਾਂ ਉਸ ਵਕਤ ਉਹ ਕਾਗਜ਼ ਆ ਜਿਹੜੇ ਹੁਣ ਤੱਕ ਤਾਂ ਕਦੋਂ ਦੇ ਖਰਾਬ ਹੋ ਗਏ ਹੋਣੇ ਆ। ਇਸ ਕਰਕੇ ਮੂੰਹ ਜ਼ਬਾਨੀ ਇਤਿਹਾਸ ਆ, ਸਹੀ ਆ ਜਾਂ ਗਲਤ ਆ ਇਹ ਰੱਬ ਜਾਣਦਾ। ਅਤੇ ਆਪਾਂ ਗੱਲ ਕਰੀਏ ਵੀ ਰਾਣੀ ਇੰਨੀ ਖੂਬਸੂਰਤ ਸੀਗੀ, ਕਹਿੰਦੇ ਹੁੰਦੇ ਸੀ ਸ਼ਰਬਤ ਪੀਂਦੀ ਸੀ ਅਤੇ ਉਹਦੇ ਗਲੇ 'ਚੋਂ ਦੀਂਹਦਾ ਹੁੰਦਾ ਸੀ, ਯਾਨੀ ਕਿ ਇੰਨੀ ਖੂਬਸੂਰਤ ਸੀ। ਅਤੇ ਉਸ ਰਾਣੀ ਇਸੇ ਰਾਜੇ ਦੇ ਮਹਿਲ ਦੇ ਵਿੱਚ ਇੱਕ ਕੋਈ ਦਰਬਾਰੀ ਸੀਗਾ, ਪੰਡਤ ਸੀ, ਦਰਬਾਰੀ ਸੀ। ਉਹ ਕਿਸੇ ਗੱਲ ਕਰਕੇ raja rattan saingh ਨੇ ਉਸ ਨੂੰ ਇਸ ਕਿਲ੍ਹੇ ਤੋਂ ਬਾਹਰ ਕੱਢਤਾ ਸੀ। ਅਤੇ ਉਹ ਜਾਂਦਾ ਕਿੱਥੇ? ਉਹ ਗਿਆ ਦਿੱਲੀ। ਦਿੱਲੀ ਦਾ ਜਿਹੜਾ ਉਸ ਵਕਤ ਤਾਜ ਸੀ, ਰਾਜਾ ਸੀ, ਉਹ ਮੁਗਲਾਂ ਦੇ ਹੱਥ ਸੀਗਾ। ਅਤੇ ਉਸ ਵਕਤ ਜਿਹੜਾ ਰਾਜਾ ਸੀ ਅਲਾਉਦੀਨ ਖਿਲਜੀ। ਆਪਾਂ ਪਦਮਾਵਤੀ ਇੱਕ ਮੂਵੀ ਵੀ ਆ, ਉਹਦੇ ਵਿੱਚ ਵੀ ਆਪਾਂ ਦੀਪਿਕਾ ਪਾਦੂਕੋਣ ਪਦਮਾਵਤੀ ਬਣੀ ਹੋਈ ਆ, ਬਾਲੀਵੁੱਡ ਐਕਟਰ ਸ਼ਾਹਿਦ ਕਪੂਰ raja rattan saingh ਬਣਿਆ ਹੋਇਆ ਅਤੇ ਖਿਲਜੀ ਦਾ ਜਿਹੜਾ ਕਿਰਦਾਰ ਅਦਾ ਕੀਤਾ ਉਹ ਰਣਵੀਰ ਸਿੰਘ ਨੇ ਕੀਤਾ। ਸਾਹਮਣੇ ਹੈਗਾ ਜੀ ਰਾਣੀ ਪਦਮਾਵਤੀ ਦਾ ਮਹਿਲ ਅਤੇ ਇੱਕ ਇੱਧਰਲੇ ਪਾਸੇ ਹੈਗਾ ਜਲ ਮਹਿਲ। ਮਹਿਲ ਅਤੇ ਜਲ ਮਹਿਲ ਦੋਨੋਂ ਅਲੱਗ-ਅਲੱਗ ਨੇ ਅਤੇ ਮਹਿਲ ਦੇ ਵਿੱਚੋਂ ਕਿਸ਼ਤੀ ਰਾਹੀਂ ਦੂਜੇ ਪਾਸੇ ਜਲ ਮਹਿਲ ਜਾਇਆ ਜਾਂਦਾ ਸੀ। ਇਸ ਜਗ੍ਹਾ ਦੇ ਉੱਤੇ ਰਾਣੀ ਪਦਮਾਵਤੀ ਕਹਿੰਦੇ ਗਰਮੀਆਂ ਦੇ 4 ਮਹੀਨੇ ਇੱਥੇ ਗੁਜ਼ਾਰਦੀ ਹੁੰਦੀ ਸੀ ਅਤੇ ਇਹਦੇ ਨੇੜੇ ਹੀ ਮਹਿਲ ਦੇ ਵਿੱਚ ਦਾਸੀਆਂ ਰਹਿੰਦੀਆਂ ਹੁੰਦੀਆਂ ਸੀ। ਆਪਾਂ ਅੰਦਰ ਵੀ ਚੱਲਦੇ ਹਾਂ, ਦੇਖਦੇ ਹਾਂ। ਅਤੇ ਇਹ ਆਪਾਂ ਮਹਿਲ ਦੇ ਅੰਦਰ ਚੱਲੇ ਹਾਂ, ਨਾਲ ਦੀ ਨਾਲ ਸਟੋਰੀ ਸੁਣਾਉਂਦੇ ਹਾਂ ਤੁਹਾਨੂੰ। ਜਦੋਂ ਰਾਜੇ ਨੇ, ਉਹ ਦਰਬਾਰੀ ਸੀ ਕੋਈ ਇੱਥੇ ਦਾ ਰਹਿਣ ਵਾਲਾ ਸੀ, ਪੰਡਤ ਸੀ, ਉਹਨੂੰ ਕਿਲ੍ਹੇ 'ਚੋਂ ਬਾਹਰ ਕੱਢ ਦਿੱਤਾ ਗਿਆ। ਤਾਂ ਕਿਲ੍ਹੇ 'ਚੋਂ ਜਦੋਂ ਬਾਹਰ ਚਲਿਆ ਗਿਆ ਉਹ ਅਲਾਉਦੀਨ ਖਿਲਜੀ ਕੋਲੇ ਚਲਿਆ ਗਿਆ।
ਉੱਥੇ ਜਾ ਕੇ ਉਹਨੇ ਸੁਨੇਹਾ ਦਿੱਤਾ ਕਿ ਮੈਂ ਚਿਤੌੜਗੜ੍ਹ ਤੋਂ ਆਇਆ, ਇੱਕ ਜ਼ਰੂਰੀ ਇਨਫੋਰਮੇਸ਼ਨ ਆ ਤੁਹਾਡੇ ਨਾਲ ਸ਼ੇਅਰ ਕਰਨੀ ਆ, ਵੀ ਮੈਨੂੰ ਮਿਲਿਆ ਜਾਵੇ। ਤਾਂ ਫਿਰ ਰਾਜਾ ਅਲਾਉਦੀਨ ਖਿਲਜੀ ਉਸ ਦਰਬਾਰੀ ਨੂੰ ਮਿਲੇ ਤਾਂ ਦਰਬਾਰੀ ਨੇ ਕਿਹਾ ਵੀ ਤੁਹਾਡੀਆਂ ਕੋਈ ਇੰਨੀਆਂ ਸੋਹਣੀਆਂ ਰਾਣੀਆਂ ਨਹੀਂ ਹੈਗੀਆਂ, ਜੇ ਤੁਸੀਂ ਅਸਲੀ ਔਰਤ ਦੇਖਣੀ ਆ, ਅਸਲੀ ਰਾਣੀ ਦੇਖਣੀ ਆ, ਅਸਲੀ ਪਰੀ ਦੇਖਣੀ ਆ ਤਾਂ ਉਹ ਚਿਤੌੜਗੜ੍ਹ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਉਹਦਾ ਨਾਮ ਆ ਰਾਣੀ ਪਦਮਣੀ ਜਾਂ ਪਦਮਾਵਤੀ ਅਤੇ ਉਹ ਰਤਨ ਸਿੰਘ ਦੀ ਘਰਵਾਲੀ ਆ। ਰਾਜਪੂਤ ਰਾਜੇ ਹੋਣ ਕਰਕੇ ਇਹਨਾਂ ਦੇ ਵਿੱਚ ਘੁੰਡ ਦੀ ਪ੍ਰਥਾ ਹੁੰਦੀ ਸੀ ਅਤੇ ਇਹਨਾਂ ਦੇ ਵਿੱਚ ਇਹ ਵੀ ਹੁੰਦਾ ਸੀ ਕਿ ਜਦੋਂ ਕੋਈ ਕਿਲ੍ਹੇ ਦੇ ਉੱਤੇ ਅਟੈਕ ਹੋ ਜਾਂਦਾ ਸੀ ਤਾਂ ਜਿਹੜੀਆਂ ਲੇਡੀਜ਼ ਸੀ ਉਹ ਜੌਹਰ ਕਰ ਲੈਂਦੀਆਂ ਸੀ, ਮਤਲਬ ਸਤੀ ਪ੍ਰਥਾ, ਅੱਗ 'ਚ ਛਾਲ ਮਾਰ ਦਿੰਦੀਆਂ ਸੀ ਉਹ। ਅਤੇ ਜਦੋਂ ਵੀ ਕਿਸੇ ਰਾਜੇ ਨੇ ਇੱਥੇ 3 ਵਾਰੀ ਇਹ ਕੰਮ ਹੋਇਆ, ਜਦੋਂ ਵੀ ਕੋਈ ਇਸ ਕਿਲ੍ਹੇ ਦੇ ਉੱਤੇ ਹਮਲਾ ਕਰਦਾ ਸੀ ਅਤੇ ਰਾਣੀਆਂ ਜਾਂ ਔਰਤਾਂ ਦਾ ਮੰਨਣਾ ਇਹ ਸੀ ਕਿ ਸਾਡੇ ਮ੍ਰਿਤ ਸਰੀਰ ਨੂੰ ਵੀ ਕੋਈ ਹੱਥ ਨਾ ਲਾ ਸਕੇ, ਸਾਡੇ ਮ੍ਰਿਤ ਸਰੀਰ ਨੂੰ ਕੋਈ ਦੇਖ ਨਾ ਸਕੇ। ਇਸ ਕਰਕੇ ਉਹ ਓਪਰੇ ਇਨਸਾਨ ਦੇ ਮੂਹਰੇ ਤਾਂ ਘੁੰਡ ਕੱਢਦੀਆਂ ਕੱਢਦੀਆਂ ਹੁੰਦੀਆਂ ਸੀ। ਉਹ ਸਾਹਮਣੇ ਜਲ ਮਹਿਲ ਆ ਇੱਕ, ਇੱਧਰਲੇ ਪਾਸੇ ਆਹ ਜਿੱਥੇ ਤੀਰ ਉੱਪਰ ਨੂੰ ਬਣਿਆ ਹੋਇਆ, ਇੱਥੇ ਸ਼ੀਸ਼ਾ ਲੱਗਿਆ ਹੋਇਆ ਟੇਢਾ, ਆਪਾਂ ਉਹ ਵੀ ਦਿਖਾਉਂਦੇ ਹਾਂ ਤੁਹਾਨੂੰ ਫੋਟੋ। ਇਹ ਜਲ ਮਹਿਲ ਜਾਣ ਵਾਸਤੇ ਰਸਤਾ ਵਾ, ਜਿੱਧਰ ਦੀ ਰਾਣੀ ਜਲ ਮਹਿਲ ਜਾਂਦੀ ਹੁੰਦੀ ਸੀ ਅਤੇ ਸਾਹਮਣੇ ਜਾ ਕੇ ਕਿਸ਼ਤੀ ਖੜ੍ਹ ਜਾਂਦੀ ਹੁੰਦੀ ਸੀ। ਫਿਰ ਕਿਸ਼ਤੀ ਦੇ ਵਿੱਚ ਰਾਣੀ ਬਹਿੰਦੀ ਹੁੰਦੀ ਸੀ ਅਤੇ ਫਿਰ ਕਿਸ਼ਤੀ ਦੇ ਵਿੱਚ ਬੈਠ ਕੇ ਉਹਨੇ ਦੂਸਰੇ ਪਾਸੇ ਚਲੇ ਜਾਣਾ। ਅਤੇ ਮੈਂ ਤੁਹਾਨੂੰ ਇਹ ਵੀ ਦੱਸਦਾ ਵੀ ਜਿਹੜੇ ਖੁਫੀਆ ਰਸਤੇ ਸੀਗੇ ਇੱਦਾਂ ਦੇ, ਜਿਵੇਂ ਖੁਫੀਆ ਰਸਤੇ ਆ, ਇਹ ਮਹਿਲ ਤੋਂ ਵੀ ਕਹਿੰਦੇ ਵੀ 2-2 ਕਿਲੋਮੀਟਰ, 3-3 ਕਿਲੋਮੀਟਰ ਤੱਕ ਦੀਆਂ ਸੁਰੰਗਾਂ ਸੀਗੀਆਂ। ਜਦੋਂ ਖਿਲਜੀ ਨੇ ਇਹਨੂੰ ਘੇਰਿਆ ਹੋਇਆ ਸੀ ਉਸ ਵਕਤ ਵੀ ਕਹਿੰਦੇ ਆ ਵੀ ਜਿਨ੍ਹਾਂ ਨੇ ਜ਼ਰੂਰੀ ਕੋਈ ਕੰਮ ਜਾਣਾ ਹੁੰਦਾ ਸੀ, ਮਤਲਬ ਕਿਤੇ ਨਾ ਕਿਤੇ ਖਬਰੀ ਹੁੰਦੇ ਸੀ, ਸੂਹੀਏ ਹੁੰਦੇ ਸੀ, ਅਤੇ ਉਹ ਕਿਲ੍ਹੇ ਦੇ ਵਿੱਚ ਐਂਟਰ ਕਿਸੇ ਨਾ ਕਿਸੇ ਤਰੀਕੇ ਕਰ ਜਾਂਦੇ ਸੀ। ਸਾਹਮਣੇ ਜਿਹੜੀਆਂ ਪੌੜੀਆਂ ਆਪਾਂ ਦੇਖੀਆਂ ਨੇ, ਇੱਥੇ ਰਾਣੀ ਪਦਮਣੀ ਨੂੰ ਬਿਠਾਇਆ ਗਿਆ। ਅਤੇ ਇਹ ਜਲ ਮਹਿਲ ਦੀ ਫਿਰ ਇੱਕ ਹੋਰ ਤਸਵੀਰ, ਅਤੇ ਇਹ ਵੀ ਇੱਕ ਚਬੂਤਰਾ ਬਣਿਆ ਹੋਇਆ। ਅਤੇ ਫਿਰ ਇਸ ਸ਼ੀਸ਼ੇ ਦੇ ਵਿੱਚੋਂ ਜਿਵੇਂ ਐ ਦਿਖਾਇਆ, ਇਹ ਦਾਸੀਆਂ ਦੇ ਕਮਰੇ ਆ। ਦਾਸੀਆਂ ਜੇ ਕੋਈ ਗੱਲਾਂ ਕਰਨੀਆਂ ਤਾਂ ਇਹ ਚੌਂਤਰੇ ਜਿਹੇ 'ਚ ਆ ਕੇ ਬਹਿ ਕੇ ਕਰਨੀਆਂ ਹੁੰਦੀਆਂ ਸੀ, ਨਹੀਂ ਤਾਂ ਫਿਰ ਉੱਥੇ ਗਾਰਡ ਆ ਜਿਹੜੇ ਉਹਨਾਂ 'ਤੇ ਨਿਗਾਹ ਰੱਖਦੇ ਹੁੰਦੇ ਸੀ ਵੀ ਇਹ ਕਿਸੇ ਤਰੀਕੇ ਕਿਸੇ ਵੀ ਤਰ੍ਹਾਂ ਦੀ ਕੋਈ ਚੁਗਲੀ ਨਾ ਕਰਨ। ਪੁਰਾਣੇ ਜ਼ਮਾਨੇ ਦੇ ਵਿੱਚ ਇਹ ਵੀ ਸੁਣਿਆ ਕਿ ਜਿਹੜਾ ਇਤਿਹਾਸ ਆ ਉਹਨੂੰ ਉੱਥੇ ਦਾ ਜਿਹੜੀ ਸਲਤਨਤ ਹੁੰਦੀ ਆ, ਜੇ ਉਹ ਮਾੜੀ ਸਲਤਨਤ ਆ ਤਾਂ ਉਹ ਇਤਿਹਾਸਕਾਰਾਂ ਨੂੰ ਬੁਲਾ ਲੈਂਦੀ ਆ, ਪੜ੍ਹੇ ਲਿਖੇ ਬੰਦਿਆਂ ਨੂੰ ਬੁਲਾ ਲੈਂਦੀ ਆ ਅਤੇ ਉਹਨਾਂ ਦਾ ਇਤਿਹਾਸ ਪਾੜ ਵੀ ਦਿੰਦੇ ਹੁੰਦੇ ਸੀ।
ਫਿਰ ਉਹਨਾਂ ਨੂੰ ਨਾਂ ਲਿਖਣ ਦਾ ਵੀ ਕਹਿੰਦੇ ਹੁੰਦੇ ਸੀ। ਇਹ ਉਹ ਕਮਰਾ ਵਾ ਜਿੱਥੇ ਸ਼ੀਸ਼ਾ ਲੱਗਿਆ ਹੋਇਆ ਸੀਗਾ, ਇੱਕ ਟੇਢਾ ਸ਼ੀਸ਼ਾ ਲੱਗਿਆ ਹੋਇਆ ਸੀ। ਟੇਢੇ ਦੇ ਵਿੱਚੋਂ ਰਾਜਾ ਮੂੰਹ ਕਰਕੇ ਸ਼ੀਸ਼ੇ ਵੱਲ ਨੂੰ ਖੜ੍ਹਾ, ਤਾਂ ਉਹਦੇ 'ਚੋਂ ਰਿਫਲੈਕਟ ਹੋ ਕੇ ਪਾਣੀ ਦੇ ਵਿੱਚ ਪ੍ਰਤੀਬਿੰਬ ਬਣਿਆ। ਪਾਣੀ ਦੇ ਵਿੱਚ ਜਦੋਂ ਪ੍ਰਤੀਬਿੰਬ ਬਣਿਆ ਤਾਂ ਰਾਣੀ ਨੇ ਪਾਣੀ ਦੇ ਵਿੱਚ ਦੀ ਦੇਖਿਆ। ਉਹ ਸਾਹਮਣੇ ਪੌੜੀਆਂ ਨੇ ਜਿੱਥੋਂ ਦੀ ਰਿਫਲੈਕਸ਼ਨ ਸ਼ੀਸ਼ੇ 'ਚ ਪਈ। ਅਤੇ ਆਪਾਂ ਹੁਣ ਆ ਗਏ ਬਾਹਰ, ਆਪਾਂ ਹੁਣ ਕਿਲ੍ਹੇ ਦੇ ਆਲੇ ਦੁਆਲੇ ਚੱਲਦੇ ਹਾਂ, ਜੇ ਕੁਛ ਹੋਰ ਦਿਸਿਆ ਤਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ। ਅਤੇ ਇਹ ਕਿਲ੍ਹੇ ਦੇ ਆਪਾਂ ਇੱਧਰ ਸੜਕ ਤੋਂ ਇੱਕ ਹਟ ਕੇ ਜੰਗਲ ਵੱਲ ਨੂੰ ਆ ਗਏ। ਆਪਾਂ ਦੇਖਿਆ ਵੀ ਚਲੋ ਬਾਊਂਡਰੀ ਦੇਖ ਕੇ ਆਈਏ ਕਿੰਨੀ ਕੁ ਦੂਰ ਆ। ਜਦੋਂ ਮੈਂ ਇੱਥੋਂ ਦੇਖਿਆ ਤਾਂ ਕਿਲ੍ਹੇ ਦੀ ਜਿਹੜੀ ਬਾਊਂਡਰੀ ਆ ਉਹ ਵੀ ਦੇਖੋ ਤੁਸੀਂ, ਉਹ ਕਿੰਨੀ ਦੂਰ ਦਿਸਦੀ ਆ। ਆਪਾਂ ਮੁੜੀਏ ਹੁਣ ਪਿੱਛੇ ਨੂੰ, ਅਤੇ ਉਹ ਜਿਹੜੀ ਸਾਹਮਣੇ ਵਾਲ ਦੀਂਹਦੀ ਆ, ਇਸ ਤੋਂ ਅੱਗੇ ਸੜਕ ਆ, ਸੜਕ 'ਤੇ ਕਾਰਾਂ ਖੜ੍ਹੀਆਂ ਨੇ, ਕਾਰਾਂ ਤੋਂ ਅੱਗੇ ਫਿਰ ਇੱਕ ਵਾਲ ਆ, ਫਿਰ ਉਹ ਅੱਗੇ ਪਾਣੀ ਦਾ ਤਲਾਬ ਆ ਅਤੇ ਉਹ ਸਾਹਮਣੇ ਜਲ ਮਹਿਲ ਆ। ਅਤੇ ਪਾਣੀ ਦੇ ਤਲਾਬ ਜਿਹੜੇ ਇੱਥੇ ਇੱਦਾਂ ਦੇ ਆ, ਜਿਹੜੇ 22 ਕੁੰਡ ਆ, ਉਹ ਕਦੇ ਸੁੱਕਦੇ ਨਹੀਂ, ਪਤਾ ਨਹੀਂ ਕਿੱਥੋਂ ਪਾਣੀ ਆਉਂਦਾ। 67 ਕੁੰਡ ਅਜਿਹੇ ਆ ਜਿਹੜੇ ਬਰਸਾਤਾਂ ਦੇ ਵਿੱਚ ਭਰ ਜਾਂਦੇ ਆ ਅਤੇ ਉਹ 3-4 ਮਹੀਨੇ 'ਚ ਜਾਂ 2 ਮਹੀਨੇ 'ਚ ਸੁੱਕ ਜਾਂਦੇ ਆ। ਅਤੇ ਇਹ ਸਾਹਮਣੇ ਆ ਜਿੱਥੇ ਅਲਾਉਦੀਨ ਖਿਲਜੀ ਆਪਣੀ ਸੈਨਾ ਲੈ ਕੇ 6 ਮਹੀਨੇ ਬੈਠਾ ਰਿਹਾ ਅਤੇ ਕਿਲ੍ਹੇ ਦੇ ਵਿੱਚ ਅਨਾਜ ਘੱਟ ਗਿਆ ਅਤੇ ਅਨਾਜ ਸਾਂਭਿਆ ਹੋਇਆ ਸੀ ਕਿਲ੍ਹੇ ਵਾਲਿਆਂ ਨੇ। ਆਪਾਂ ਗੱਲ ਕਰਦੇ ਹਾਂ ਸ਼ੁਰੂ ਤੋਂ ਹੀ ਫਿਰ ਦੁਬਾਰਾ। ਦਿੱਲੀ ਦੇ ਤਖਤ ਦੇ ਉੱਤੇ ਅਲਾਉਦੀਨ ਖਿਲਜੀ ਦਾ ਰਾਜ ਸੀ ਅਤੇ ਚਿਤੌੜਗੜ੍ਹ ਦੇ ਵਿੱਚ raja rattan saingh ਜੀ ਦਾ, ਅਤੇ ਜਿਨ੍ਹਾਂ ਦੀ ਪਤਨੀ ਦਾ ਨਾਮ ਸੀ ਪਦਮਣੀ। ਅਤੇ ਉਹ ਪਦਮਣੀ ਪਿੱਛੇ 6 ਮਹੀਨੇ ਕਿਲ੍ਹੇ 'ਚ ਤਾਂ ਵੜ ਨਹੀਂ ਸਕਿਆ ਅਲਾਉਦੀਨ ਖਿਲਜੀ, ਅਤੇ 6 ਮਹੀਨੇ ਕਿਲ੍ਹੇ ਦੇ ਬਾਹਰ ਆਪਣੀਆਂ ਲੱਖਾਂ ਦੀਆਂ ਫੌਜਾਂ ਨਾਲ ਬੈਠਾ ਰਿਹਾ। ਫਿਰ ਫੌਜਾਂ ਦੇ ਵਿੱਚ ਵੀ ਵਿਦਰੋਹ ਹੋਣ ਲੱਗਿਆ ਵੀ ਅਸੀਂ ਅੱਗੇ ਗਰਮੀ ਸੀਗੀ, ਵੀ ਗਰਮੀ ਦੇ ਵਿੱਚ ਦੀਵਾਲੀ ਤੋਂ ਬਾਅਦ ਗਰਮੀ ਆ ਗਈ ਸੀ, ਹੋਲੀ ਆ ਗਈ ਸੀ ਸਮਝ ਲਓ। ਇਹ ਬ੍ਰਹਮਾ ਵਿਸ਼ਨੂੰ ਮਹੇਸ਼ ਜੀ ਦੀਆਂ ਮੂਰਤੀਆਂ ਨੇ ਅਤੇ ਥੱਲੇ ਸ਼ਿਵਜੀ ਮਹਾਰਾਜ ਜੀ ਦਾ ਵੀ ਸਾਈਨ ਬਣਿਆ ਹੋਇਆ, ਉਹਨਾਂ ਦਾ ਸਨੇਕ ਬਣਿਆ ਹੋਇਆ, ਉਹਨਾਂ ਦਾ ਸ਼ਿਵਲਿੰਗ ਬਣਿਆ ਹੋਇਆ। ਇਹ ਦੇਖੋ ਟੈਂਪਲ ਦੀ ਕਿੰਨੀ ਸੋਹਣੀ ਨਿਕਾਸ਼ੀ ਕੀਤੀ ਹੋਈ ਆ। ਅਤੇ ਜਦੋਂ ਫਿਰ ਖਿਲਜੀ, ਇਹ ਮੇਨ ਗੇਟ ਆ ਅਤੇ ਇਹਦੇ ਵਿੱਚੋਂ ਨਿਕਲਣ ਤੋਂ ਬਾਅਦ ਇਹ ਐਗਜ਼ਿਟ ਗੇਟ ਆ, ਇੱਦੋਂ ਬਾਅਦ ਫਿਰ 7 ਗੇਟ ਆਉਣੇ ਆ ਜਿਹੜੇ ਆਪਣੇ ਪਹਿਲੇ ਪਾਰਟ ਦੇ ਵਿੱਚ ਦਿਖਾਏ ਗਏ ਆ। ਅਤੇ ਅਲਾਉਦੀਨ ਖਿਲਜੀ ਨੇ ਫਿਰ ਜਦੋਂ ਫੌਜਾਂ ਨੇ ਵਿਦਰੋਹ ਕੀਤਾ ਵੀ ਅੱਗੇ ਗਰਮੀ ਆ, ਹੁਣ ਤਾਂ ਅਸੀਂ ਮਰ ਜਾਂਗੇ, ਤਾਂ ਫਿਰ ਫੌਜਾਂ ਨੇ ਕੀ ਕੀਤਾ, ਖਿਲਜੀ ਨੇ ਕੀਤਾ ਵੀ ਸਾਨੂੰ ਭਾਈ ਰੋਟੀ ਖਵਾ ਦਿਓ ਅਤੇ ਅਸੀਂ ਚਲੇ ਜਾਂਦੇ ਹਾਂ ਦਿੱਲੀ ਵੱਲ ਨੂੰ। ਅਤੇ ਉਹਨੇ ਆਪਦੀਆਂ ਫੌਜਾਂ ਭੇਜਤੀਆਂ, ਪਰ ਫੌਜਾਂ ਭੇਜੀਆਂ ਨਹੀਂ ਸੀ, ਲੁਕੋ ਲਈਆਂ ਉੱਥੇ ਨੇੜੇ ਤੇੜੇ, ਅਤੇ ਰੋਟੀ ਖਾਇਆ ਆ। ਅਤੇ ਉਦੋਂ ਬਾਅਦ ਰਾਣੀ ਨੂੰ ਸ਼ੀਸ਼ੇ ਥਾਣੀ ਦਿਖਾਤਾ ਉਹਨਾਂ ਨੇ। ਅਤੇ ਉਸ ਤੋਂ ਬਾਅਦ ਇਹ ਕੀਰਤੀ ਸਤੰਭ ਆ, ਇਹ ਵੀ ਜਦੋਂ ਕਿਤੇ ਜਿੱਤ ਹੁੰਦੀ ਹੁੰਦੀ ਸੀ ਨਾ ਤਾਂ ਫਿਰ ਇੱਦਾਂ ਦਾ ਸਤੰਭ ਬਣਾਉਂਦੇ ਹੁੰਦੇ ਸੀ। ਅਤੇ ਇਹਦੇ 'ਤੇ ਦੇਖੋ ਕਿੰਨੀ ਕਾਰੀਗਰੀ ਹੈ ਅਤੇ ਕਿੰਨੇ ਸੌ ਸਾਲਾਂ ਦਾ ਇਹ ਖੜ੍ਹਾ ਵਾ।
ਯਾਨੀ ਕਿ ਟੁੱਟਿਆ ਨਹੀਂ ਇਹ। ਅਤੇ ਫਿਰ ਜਦੋਂ ਅਲਾਉਦੀਨ ਖਿਲਜੀ ਨੇ ਰਾਜਾ ਜਦੋਂ ਛੱਡਣ ਆਇਆ ਥੱਲੇ ਅਤੇ ਰਾਜੇ ਨੂੰ ਬੰਦੀ ਬਣਾ ਲਿਆ ਅਤੇ ਉਦੋਂ ਬਾਅਦ ਕਹਿੰਦੇ ਵੀ ਸਾਨੂੰ ਡੋਲੀਆਂ ਦਿਓ। ਅਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਰਾਣੀਆਂ ਸੀ, ਜਿੰਨੀਆਂ ਵੀ ਹੋਰ ਔਰਤਾਂ ਸੀ, ਸੈਨਿਕਾਂ ਦੀਆਂ ਸੀਗੀਆਂ ਪਤਨੀਆਂ, ਉਹ ਸਾਰੀਆਂ ਨੇ ਜੌਹਰ ਕਰ ਲਿਆ। ਅਗਲੀ ਕਹਾਣੀ ਤੁਹਾਨੂੰ ਅਗਲੇ ਪਾਰਟ ਦੇ ਵਿੱਚ ਦੱਸਾਂਗੇ ਅਤੇ ਨਾਲੇ ਕਿਲ੍ਹੇ ਦੀ ਆਊਟਰ ਸਾਈਡ ਆ ਜਿਹੜੀ ਤੁਹਾਨੂੰ ਸੈਰ ਕਰਾਵਾਂਗੇ। ਇਹ raja rattan saingh ਜੀ ਦਾ ਮਹਿਲ ਆ। ਆਹ ਜਿਹੜਾ ਕੁੰਡ ਬਣਿਆ ਹੋਇਆ ਜਿਹਦੇ ਵਿੱਚ ਪਾਣੀ ਆ, ਇਹ ਡਾਊਨ ਜ਼ਰੂਰ ਹੋ ਜਾਂਦਾ ਪਰ ਜਮਾਂ ਸੁੱਕਦਾ ਨਹੀਂ ਇਹ। ਤੁਸੀਂ ਇਹ ਦੇਖੋ ਵੀ ਕਿੰਨੀ ਸੋਹਣੀ ਆ ਵੀ ਗੱਲ, ਇੱਕ ਪਹਾੜ ਦੀ ਚੋਟੀ ਦੇ ਉੱਤੇ 700 ਏਕੜ ਦੇ ਵਿੱਚ ਫੈਲਿਆ ਹੋਇਆ ਹੈ ਕਿਲ੍ਹਾ, ਜਿਹਨੂੰ ਜਿੱਤਣਾ ਅਸੰਭਵ ਸੀ।
में कोई ब्यूटी क्वीन नहीं हुई है। जिन्होंने अंगारों पे चलना सीखा।
ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਆਪਾਂ ਮਿਲਦੇ ਹਾਂ ਛੇਤੀ ਨਵੀਂ ਨਵੀਂ ਵੀਡੀਓ 'ਚ ਅਤੇ ਕਰਦੇ ਹਾਂ ਨਵੀਆਂ ਗੱਲਾਂ। ਧੰਨਵਾਦ ਜੀ।